ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਆਪਣੇ ਸਾਨੂੰ ਕਮੈਂਟ ਜ਼ਰੂਰ ਦਿਆ ਕਰੋ। ਤੇ ਅੱਜ ਲੱਗੇ ਆ ਜੀ ਇੱਕ ਸੇਵਾ ਦਾਨ ਦਾ ਪੁੰਨ ਵਾਲਾ ਕੰਮ ਕਰਨ ਵਾਸਤੇ, ਤੇ ਉਹ ਕੰਮ ਕਿਹੜਾ ਹੈ ਵੀ ਜਿਹੜਾ ਸਾਡੀ ਪ੍ਰਮਾਤਮਾ ਨੇ ਡਿਊਟੀ ਲਾਈ ਹੈ। ਚਲੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਸਾਡੇ ਬਾਰੇ, ਜਿਹੜੇ ਵੀ ਸਾਡੇ ਵੀਰ ਭੈਣ ਭਰਾ ਨੇ ਅੱਜ ਸੇਵਾ ਕਰੀ ਕੀਤੀ ਆ ਔਰ ਕਰਨ ਜਾ ਰਹੇ ਹਾਂ ਅਸੀਂ, ਉਹਨਾਂ ਦਾ ਦਿਲੋਂ ਧੰਨਵਾਦ ਹੈ ਜੀ। ਦੇਖਦੇ ਹਾਂ ਹੁਣ ਕਿਹੜੇ ਕਿਹੜੇ ਉੱਥੇ ਪਹੁੰਚਦੇ ਹਾਂ, ਕਿਹੜੀ ਸੇਵਾ ਕਿਆ ਅਸੀਂ ਕਰਨਾ ਹੈ। ਤੇ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ, ਤੇ ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਉੱਥੇ ਜਾ ਕੇ ਜੀ। ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ।
ਮਨਿੰਦਰ, ਕੱਪੜਾ ਲੇਟ ਦਿਓ।
ਉਮੀਦ ਆ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ।
ਆ ਰੱਖ ਲੈ।
ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਸਾਨੂੰ ਇੰਨਾ ਪਿਆਰ ਤੇ ਇੰਨਾ ਮਾਣ ਬਖਸ਼ਦੇ ਆ ਜੀ। ਉਮੀਦ ਹੈ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਗੱਲ ਅੱਜ ਚੱਲੀ ਆ ਜੀ, ਸਾਡਾ ਇੱਕ ਕੁੱਤਾ ਰੱਖਿਆ, ਉਹਦਾ ਨਾਮ ਹੈਗਾ ਡਾਲਰ। ਗੱਲ ਏਦਾਂ ਚੱਲੀ, ਚਰਨਜੀਤ ਕੌਰ ਮਨਿੰਦਰ ਨੂੰ ਕਹਿੰਦੀ ਵੀ ਤੂੰ ਐਂ ਕਰ ਮਨਿੰਦਰ, ਰੋਟੀ ਪਾ ਦੇ ਕੁੱਤੇ ਨੂੰ। ਤੇ ਫਿਰ ਮੈਂ ਕਿਹਾ ਵੀ ਹਾਂ ਮਨਿੰਦਰ, ਰੋਟੀ ਪਾ, ਵੀ ਆਪਣਾ ਕੁੱਤਾ, ਆਪਣਾ ਕਿਆ ਹਰ ਕੁੱਤਾ ਜਿਨ੍ਹਾਂ ਜਿਨ੍ਹਾਂ ਘਰ ਦੇ ਵਿੱਚ ਇਹ ਰੱਖੇ ਹੋਏ ਆ। ਵੈਸੇ ਜਦੋਂ ਜਾਨਵਰ ਆਪਾਂ ਘਰ ਦੇ ਵਿੱਚ ਰੱਖਦੇ ਆ, ਇਹ ਇੱਕ ਆਪਣੇ ਫੈਮਿਲੀ ਮੈਂਬਰ ਹੋ ਜਾਂਦੇ ਆ ਤੇ ਇਹ ਵਫਾਦਾਰ ਇਨਸਾਨ ਨਾਲੋਂ ਵੀ ਜ਼ਿਆਦਾ ਹੈ। ਉੱਪਰ ਤੇ ਮੈਨੂੰ ਇਹ ਗੱਲ ਇਹ ਗੱਲ ਇਹ ਕਹਿੰਦੀ ਕਹਿੰਦੀ ਅੱਜ ਇਹ ਕਮੀਆਂ ਮੇਰੇ 'ਚ ਦਿਖਦੀਆਂ, ਪਹਿਲਾਂ ਬਾਰਾਂ ਸਾਲ ਪਹਿਲਾਂ ਕਿੱਥੇ ਤੇ ਹੈ?
ਨਾ ਤੁਸੀਂ ਨਹੀਂ ਨਹੀਂ ਨਹੀਂ, ਕਰਾ ਦੇ।
ਪਹਿਲਾਂ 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 ਮੁਲਾਕਾਤ ਕਰ, ਪਹਿਲਾਂ ਮੁਲਾਕਾਤ ਕਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅਹ ਰੋਟੀ ਜੀ ਮਨਿੰਦਰ ਨਾ ਡਾਲਰ ਨੂੰ ਦਿੰਦਾ ਨਹੀਂ ਸੀ, ਪਿੱਛੇ ਲੁਕਾਉਂਦਾ ਸੀ। ਮੈਂ ਕਿਹਾ ਕਦੇ ਵੀ ਜਾਨਵਰ ਨੂੰ ਰੋਟੀ ਪਾਉਣੀ ਆ ਤਾਂ ਉਹਨੂੰ ਠੀਕ ਢੰਗ ਨਾਲ ਪਾਓ। ਜਦ ਆਪਾਂ ਰੋਟੀ ਲੁਕਾਉਂਦੇ ਆ ਨਾ ਉਹਦੇ ਸਾਹਮਣੇ ਕਰਕੇ, ਫੇਰ ਉਹ ਕਿਸੇ ਦਾ ਵਫਾਦਾਰ ਨਹੀਂ ਹੈਗਾ, ਕਿਉਂਕਿ ਰੋਟੀ ਮੇਨ ਹੋ ਗਈ ਹੈਨਾ।
ਮੈਂ ਮੰਨ ਗਿਆ, ਮੇਨ ਹੋ ਗਈ।
ਤੁਸੀਂ ਤੁਸੀਂ ਕਿਹਾ ਕਿਹਾ ਤੇਰੇ ਨਾਲੋਂ ਵੱਧ ਵਫਾਦਾਰ ਆ। ਮੈਂ ਕਿਹਾ ਵੀ ਜੇ ਤੁਹਾਨੂੰ ਮੇਰੇ ਨਾਲੋਂ ਵੱਧ ਲੱਗਦਾ ਹੈ, ਅੱਜ ਤੇ ਕਹਿੰਦੇ ਨਾ, ਕਹਿੰਦੇ ਤੇਰੇ ਨਾਲੋਂ ਤਾਂ ਵੱਧ ਉਹਦੇ ਵਿੱਚ ਵਫਾਦਾਰੀ ਹੈ, ਵੀ ਤੇਰੇ 'ਚ ਇੰਨੀਆਂ ਕਮੀਆਂ ਤੁਸੀਂ ਮੈਨੂੰ ਕਿਹਾ।
ਹਾਂ, ਕਮੀਆਂ ਨਹੀਂ ਮੈਂ ਕਿਹਾ ਮੈਂ ਨਾ।
ਮੈਂ ਕਿਹਾ ਕਿਹਾ ਵੀ ਅੱਜ ਕਿਹਾ ਤਾਂ ਹੀ ਗੱਲ ਆਈ ਆ ਮੈਂ ਪਰ
ਅੱਛਾ ਖੜ ਜੋ ਖੜ, ਜਿਹੜਾ ਬੰਦਾ ਕਮਾ ਕੇ ਲੈ ਕੇ ਆਉਂਦਾ ਉਹਨੂੰ ਪਤਾ ਵੀ ਅਹਿਮੀਅਤ ਕਿਆ ਚੀਜ਼ ਆ।
ਨਹੀਂ ਜੀ, ਬਿਸਕੁਟਾਂ ਪਰ ਕੀੜੀਆਂ ਸੀ, ਮੈਂ ਧੁੱਪਾਂ 'ਚ ਰੱਖ ਤੇ ਫੋਲ ਕੇ।
ਲੈ ਲੈ ਜੀ,
ਹੁਣ ਮੈਨੂੰ ਕਹੋ ਕੁੱਤਾ ਖਾ ਜੂਗਾ। ਤੂੰ ਇੱਕ ਹੋਰ ਗੱਲ ਦੇਖੋ ਜੀ, ਇਹ ਉਰੇ ਮੰਜੇ ਪਰ ਸਾਹਮਣੇ ਬੈਠੇ, ਮੈਂ ਰਸੋਈ 'ਚ ਚਾਹ ਬਣਾ, ਇਹਨਾਂ ਨੂੰ ਨਹੀਂ ਕੁੱਤਾ ਦਿਖਿਆ, ਮੈਨੂੰ ਦਿਖ ਜੂਗਾ ਰਸੋਈ 'ਚ।
ਹਾਂ ਦਿਖਾਓ। ਹਾਂ, ਇਹਨੂੰ ਐ ਪੁੱਛੋ ਵੀ ਮੈਂ ਤਾਂ ਚਲੋ ਮੈਨੂੰ ਤਾਂ ਫੋਨ ਆਇਆ ਤਾਂ ਮੈਂ ਤਾਂ ਫੋਨ ਪਰ ਬਿਜੀ ਤਾ।
ਹਾਂਜੀ, ਉਹ ਅੱਖਾਂ ਦੇ ਸਾਹਮਣੇ ਨੀ ਤੁਹਾਡੀਆਂ ਗੱਡੀਆਂ ਹੋਈਆਂ।
ਨੰਬਰ ਦੋ, ਪੜ੍ਹ ਜੋ ਖੜ ਜਾ, ਇਹਨੂੰ ਐ ਪੁੱਛੋ ਵੀ ਸਾਹਮਣੇ ਪਿਆ ਹੋਵੇ ਬਿੱਲੀ ਦੇ ਦੁੱਧ, ਬਿੱਲੀ ਛੱਡ ਦੂ?
ਹਾਂ ਹਾਂ, ਉਹ ਬਚ ਜੂ, ਜੰਮ ਜੂ।
ਦੱਸੋ ਮੈਨੂੰ।
ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਹਾਂ,
ਉਹ ਕਦੇ ਵੀ ਬਿੱਲੀ ਦੇ ਸਰਾਣੇ ਦੁੱਧ ਜੰਮ ਨਹੀਂ ਸਕਦਾ। ਹੁਣ ਕੁੱਤੇ ਦੇ ਸਾਹਮਣੇ ਪਏ ਹੁਣ ਬਿਸਕੁਟ, ਉਹ ਛੱਡ ਦੂ?
ਉਹ ਤਾਂ ਤੁਹਾਡੀ ਗੱਲ।
ਕਦੇ ਵੀ ਨਹੀਂ।
ਤੁਸੀਂ ਘੂਰ ਤਾਂ ਸਕਦੇ, ਤੁਸੀਂ ਤਾਂ ਉਹਨੂੰ ਆਰਾਮ ਨਾਲ ਦੇਖ ਰਹੇ ਖਾਂਦੇ ਨੂੰ, ਫਿਰ ਮੈਨੂੰ ਕਹਿੰਦੇ ਕਹਿੰਦੇ ਨਹੀਂ।
ਫੇਰ ਉਹੀ ਗੱਲ ਆ ਗਈ, ਤੂੰ ਰੱਖੇ ਕਿਉਂ ਉੱਥੇ?
ਉੱਥੇ ਮੈਂ ਤੁਹਾਨੂੰ ਦੱਸਿਆ
ਉਹ ਦੇਖੋ ਹੀ ਪਲੇਟ ਪਈ, ਉਹ ਸਾਹਮਣੇ ਰੱਖ ਕੇ ਆਈ ਵੀ ਲੈ ਵੀ ਡਾਲਰ ਡਾਲਰ ਜੀ ਆਉਣਗੇ ਬਿਸਕੁਟ ਖਾਣਗੇ।
ਉਹ ਕੀੜੀਆਂ ਚੜ ਗਈਆਂ ਦੀ ਬਿਸਕੁਟਾਂ 'ਚ। ਬਾਕੀ ਜਿਹਦੇ ਪਰ ਕਹਿੰਦੇ ਜਿਹਦੇ ਖਾਣਾ ਦਾਣਾ ਜਿਹਦੇ ਨਾਂ ਤੇ ਲਿਖਿਆ ਹੋਇਆ ਉਹਨੇ ਹੀ ਖਾਣਾ।
ਹਾਂ
ਹੁਣ ਉੱਥੇ ਮੈਂ ਤਾਂ ਰੱਖੇ, ਦੇਖੋ ਉਹ ਉਧਰ ਦੀ ਰਸੋਈ 'ਚ ਪਏ ਨੇ, ਜੇ ਉਹਦਾ ਨਾਮ ਅੱਜ ਹੈਗਾ ਤੇ ਨਾ ਵੀ ਉਹਨੇ ਖਾਣੇ ਆ ਤਾਂ ਉਹਨੇ ਹੀ ਖਾਣੇ ਸੀ ਕਿਸੇ ਵੀ ਤਰੀਕੇ ਨਾਲ।
ਪਏ ਆ ਜੀ ਪਏ। ਹਾਂ, ਇਹ ਤਾਂ ਜੀ ਹੁਣ ਇਹ ਤਾਂ ਜੀ ਹੁਣ ਇਹਨੇ ਗੱਲ ਬਣਾ ਲਈ।
ਗੱਲ ਨਹੀਂ ਮੈਂ ਪਲਟੀ, ਫੇਰ ਤਾਂ ਮੈਂ ਮਨਿੰਦਰ ਦੇ ਹਿੱਸੇ ਦੀ।
ਜੇ ਮਨਿੰਦਰ ਨੇ ਖਾ ਲੈਂਦਾ ਫੇਰ ਫਿਰ ਉਹਦੇ ਮੂੰਹ ਪਰ ਤੇ ਫਿਰ ਉਹਦੇ ਮੂੰਹ ਦੇ ਹਿੱਸੇ ਦੀ ਜੀ।
ਨਹੀਂ ਨਹੀਂ ਨਹੀਂ, ਤੁਸੀਂ ਆਹ ਗੱਲ ਨਹੀਂ ਤੁਸੀਂ।
ਇਹ ਗਲਤੀ ਤੇਰੀ ਇਹ ਆ ਵੀ ਜਦ ਪਹਿਲਾਂ ਗੱਲ ਸੁਣ, ਤੈਂ ਬਿਸਕੁਟ ਜਿਹੜੇ ਚੀਜ਼ ਬਚਦੀ ਆ ਅਸੀਂ ਉਹਨੂੰ ਬਚਾ ਕੇ ਰੱਖਦੇ ਆ, ਫਿਰ ਕੀੜੀਆਂ ਲਵਾ ਲੈਂਦੇ ਆ।
ਹਾਂਜੀ,
ਅਸੀਂ ਚੀਜ਼ ਨੂੰ ਪਹਿਲਾਂ ਹੀ।
ਅੱਜ ਅੱਜ ਕੱਲ ਤਾਂ ਹਰੇਕ ਪਾਸੇ ਕੀੜੀਆਂ ਚੜ ਜਾਂਦੀਆਂ ਪੂਰੀਆਂ, ਮਿੱਠੇ ਤੇ ਲਾ ਲਓ, ਰੋਟੀ ਤੇ ਲਾ ਲਓ, ਚੜ ਜਾਂਦੀਆਂ ਨੇ।
ਹਾਂ ਲੈ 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 ਓਏ ਬਸ ਇਹ ਝੂਠ ਇਹਨੂੰ ਹਾਂ, ਬਸ ਗੱਲ ਇਹ ਹੈ ਜੀ, ਸਿੱਧਾ ਕਹਿ ਮੈਂ ਝੂਠ ਬੋਲਦੀ ਆ।
ਮੈਂ ਬਚਾ ਕੇ ਰੱਖੇ, ਉਹਦੀ ਪਤਾ ਨਹੀਂ ਫੇਰ ਕਿੱਥੋਂ ਤੋਂ ਕਿੱਥੇ ਵੜ ਗਈਆਂ ਜਾ ਕੇ। ਚਲੋ ਠੀਕ ਹੈ
ਇਹਨੇ ਬਿਸਕੁਟ ਦਾ ਪੈਕਟ ਖੋਲ ਲਿਆ, ਉਹ ਇਹਨੇ ਕੌਲੀ 'ਚ ਰੱਖੇ ਹੋਏ ਤੇ ਕੀੜੀਆਂ ਤਾਂ ਆਪੇ ਲੱਗਣੀਆਂ।
ਨਾ, ਤੁਹਾਨੂੰ ਇਹ ਵੀ ਨਹੀਂ ਪਤਾ ਕੌਲੀ 'ਚ ਰੱਖਿਆ ਹੋਇਆ ਸੀ ਜਿੱਥੇ ਚਾਕ ਮਾਰਿਆ ਹੋਇਆ ਨਾ, ਉਹ ਚਾਕ ਨਹੀਂ ਮਾਰਿਆ, ਕੀੜੀਆਂ ਲక్ష్ਮਣ ਰੇਖਾ ਜੀ ਹੁੰਦੀ ਆ, ਆਲੇ ਦੁਆਲੇ ਗੋਲ ਘਤਾਰਾ ਜਿਹਾ ਮਾਰ ਕੇ ਮੈਂ ਰੱਖਿਆ ਸੀ, ਉਹਦੇ ਵਿੱਚ ਨੂੰ ਵੀ ਲੰਘ ਗਏ ਜਿੱਥੇ ਨੂੰ ਉਹਨਾਂ ਨੂੰ ਲੱਗਿਆ ਵੀ ਮਿਟਿਆ ਹੋਇਆ।
ਹਾਂ ਕਿੱਥੇ ਰੱਖੇ ਤੇ? ਹਾਂ ਚਾਕ ਮਾਰਿਆ ਹੋਇਆ, ਇਹ ਕਿੱਦਾਂ ਮਾਰਦੇ ਹੁੰਦੇ ਆ? ਹਾਂ
ਜੇ ਕੀੜੀਆਂ ਚਲਾ ਕੇ ਮੈਂ ਕਿਆ ਕਰਾਂ ਦੱਸੋ ਪਹਿਲਾਂ।
ਚੱਲ ਕੋਈ ਗੱਲ ਨਹੀਂ, ਫਿਰ ਤੂੰ ਨਾਲ ਚਲਾਕ ਬਣ ਜਾਂਦੀ ਵੀ ਭਾਈ ਜਦੋਂ ਕੀੜੀਆਂ ਚੜਦੀਆਂ।
ਹੂੰ, ਹੁਣ ਤੁਹਾਨੂੰ ਕਮੀਆਂ ਦਿਖਣੀਆਂ। ਮੈਂ ਤੁਹਾਨੂੰ ਪਹਿਲਾਂ ਜਿਹੜੀ ਗੱਲ ਕਰੀ ਵੀ ਅੱਜ ਤੋਂ ਬਾਰਾਂ ਸਾਲ ਦਾ ਸਮਾਂ ਵਾਪਸ ਲੈ ਕੇ ਆਓ, ਫੇਰ ਦੱਸਿਓ ਮੈਨੂੰ ਵੀ ਕਮੀਆਂ, ਫੇਰ ਤਾਂ ਤੁਹਾਨੂੰ ਕਮੀ ਜੇ ਕੋਈ ਹੋਈ ਤਾਂ ਵੀ।
ਉਹ ਚਰਨਜੀਤ, ਉਹ ਟਾਈਮ ਦੇ ਵਿੱਚ ਜੇ ਮੈਂ ਕਮੀਆਂ ਲੱਜ ਜਾਂਦਾ ਨਾ ਤੈਨੂੰ ਗਿਣਾਉਣ, ਤਾਂ ਮੇਰੀ ਬੁੱਕ ਭਰ ਜਾਣੀ ਸੀ।
ਹਾਂਜੀ ਹਾਂਜੀ, ਓ ਓ, ਬੱਲੇ ਬੱਲੇ ਬੱਲੇ, ਆਹੋ।
ਹੁਣ ਤਾਂ ਤੈਨੂੰ ਮਾੜੀ ਮੋਟੀ ਅਕਲ ਆ ਗਈ, ਨਹੀਂ ਤਾਂ ਜਮਾਂ ਹੀ।
ਹੋਰ ਕੁੜੀਆਂ ਐਵੇਂ ਤੋੜ ਦਿੰਦੇ ਬਿਨਾਂ ਅਕਲ ਤੋਂ ਹੀ ਤੁਹਾਡੇ ਨਾਲ।
ਇਹ ਗੱਲ ਛੱਡ ਦੇ, ਜੈਸਾ ਦੇਸ਼ ਵੈਸਾ ਭੇਸ।
ਹਾਂ,
ਹੁਣ ਹਰ ਕਿਸੇ ਦੇ ਆਪਣੇ ਆਪਣੇ ਰੀਤੀ ਰਿਵਾਜ, ਰਹਿਣਾ ਬਹਿਣਾ ਸਹਿਣਾ ਪੇਕਿਆਂ ਦਾ ਹੋਰ ਹੁੰਦਾ, ਸਹੁਰਿਆਂ ਵਿੱਚ ਕੋਈ ਹੋਰ ਹੋ ਜਾਂਦਾ ਹੈ।
ਇਹ ਤਾਂ ਨਹੀਂ ਗੱਲ ਹੈਗੀ।
ਲੈ ਦੇਖੀ, ਇਹ
ਦੇਖੋ ਕਹਿੰਦੇ ਹੁੰਦੇ ਆ, ਹੁਣ ਦੇਖੋ ਮੈਂ ਉਰੇ ਆ, ਮੈਂ ਤਾਂ ਉਵੇਂ ਉਰੇ ਵੀ ਐਵੇਂ ਹੀ ਰਹਿੰਦੀ, ਉੱਥੇ ਵੀ ਐਵੇਂ ਰਹਿੰਦੀ, ਕੋਈ ਪਹਿਰਾਵਾ ਨਹੀਂ ਬਦਲਿਆ ਹੈਗਾ, ਉੱਦਾਂ ਦੇ ਉੱਦਾਂ ਹੀ ਅਸੀਂ।
ਫੇਰ ਉਹੀ ਗੱਲ ਆ ਗਈ ਜੋ ਪੇਕੇ ਦੇ ਵਿੱਚ ਆਪਾਂ ਉੱਠਦੇ ਬੈਠਦੇ।
ਉਹ ਤਾਂ ਤੁਹਾਡੀ ਮੈਂ ਗੱਲ ਮੰਨਦੀ ਆ ਵੀ ਪੇਕੇ ਕਦੇ ਸਹੁਰੇ ਨਹੀਂ ਬਣ ਸਕਦੇ, ਸਹੁਰੇ ਕਦੇ ਪੇਕੇ ਨਹੀਂ ਬਣ ਸਕਦੇ, ਬਸ ਫਿਰ ਉਹ ਤਾਂ ਗੱਲ ਤੁਹਾਡੀ ਮੈਂ ਮੰਨਦੀ ਆ, ਪਰ ਰਹਿਣ ਦੀ ਗੱਲਾਂ
ਹਾਂ ਹਾਂ, ਗੱਲ ਮੁੱਕ ਗਈ। ਸੱਸਾਂ ਕਦੇ ਮਾਂ ਨਹੀਂ ਬਣ ਸਕਦੀਆਂ, ਨੂੰਹਾਂ ਕਦੇ ਮਾਂ ਭੈਣਾਂ ਉਹ ਨਹੀਂ ਬਣ ਸਕਦੀਆਂ ਧੀਆਂ।
ਇਹ ਹੁਣ ਹਾ- ਹਾ- ਮੈਂ ਤਾਂ ਤੁਹਾਨੂੰ ਇਹ ਗੱਲ ਕਹੀ ਹੋਣੀ।
ਹੈ ਪਹਿਲਾਂ ਸਹੁਰੇ।
ਫਿਰ ਤੂੰ ਪੇਕੇ ਤੁਸੀਂ ਆ ਪਹਿਰਾਵੇ ਦੀ ਗੱਲ ਕਰੀ, ਫਿਰ ਮੈਂ ਉਹੀ ਗੱਲ ਕਰੀ ਵੀ ਹੁਣ ਪੇਕੇ ਪੇਕੇ ਹੀ ਹੁੰਦਾ, ਸਹੁਰਾ ਸਹੁਰਾ ਹੀ ਹੁੰਦਾ।
ਹੂੰ ਮੈਂ ਤੈਨੂੰ ਕ- ਫਿਰ ਤੈਨੂੰ ਪੇਕਿਆ ਸਹੁਰੇ ਦੀ ਗੱਲ ਕਰੀ, ਇਹ ਤਾਂ ਨਹੀਂ ਗੱਲ ਕਰੀ ਬਣਨਾ ਨਾ ਬਣਨਾ, ਇਹ ਤਾਂ ਗੱਲ ਤੈਂ ਛੇੜੀ।
ਮੈਂ ਤਾਂ ਤੁਹਾਨੂੰ ਕਹਿ ਤਾ ਵੀ ਹੁਣ ਦੇਖ ਉੱਥੇ ਆਇਆ ਹੁੰਦਾ ਵੀ ਜੇ ਮੰਨ ਕੇ ਚੱਲੋ ਆਪਾਂ ਤੇ ਵੀ ਉਹਦਾ ਵਿੱਚ ਕਿਵੇਂ ਰਹਿਣਾ ਆਪਣੇ, ਹਾਂ ਜਿੱਦਾਂ ਆਪਣੀ ਹੈ ਨਾ ਪਹਿਰਾਵਾ ਆਪਣੇ ਆਪਣੇ ਹਿਸਾਬ ਨਾਲ ਚੱਲਣਾ ਪੈਂਦਾ।
ਹਰ ਕਿਸੇ ਦੇ ਬੰਧਨਾਂ ਵਿੱਚ ਬੰਨ ਹੋ ਜਾਂਦਾ ਬੰਦਾ, ਮੁੱਕਦੀ ਮੁਕਾਉਂਦੀ ਗੱਲ ਆ।
ਚਲੋ ਜਿਹੜਾ ਸਮਾਂ ਲੰਘ ਗਿਆ ਉਹ ਵੀ ਵਧੀਆ ਸੀ, ਜਿਹੜਾ ਆ ਆ ਰਿਹਾ ਉਹ ਵੀ ਵਧੀਆ।
ਵਧੀਆ ਹੀ ਆਵੇ ਪਰਮਾਤਮਾ।
ਬਸ ਇੰਜੋਏ ਕਰੋ ਐ ਨਾ ਵਧੀਆ, ਕਿਉਂਕਿ ਟਾਈਮ ਦਾ ਪਤਾ ਨਹੀਂ ਹੈਗਾ ਵੀ ਕਿਹੜੇ ਟਾਈਮ ਪਟਾਕਾ ਜਿਹਾ ਪੈ ਜਾਣਾ।
ਹੂੰ ਗੱਲ ਪੱਕੀ ਹੈ ਵੀ ਸਮੇਂ ਦਾ ਨਹੀਂ ਪਤਾ ਹੈਗਾ।
ਸਹੀ ਸਮੇਂ ਦਾ ਨਹੀਂ ਪਤਾ, ਹਾਂ
ਅੱਜ ਦਾ ਸਮਾਂ ਜਿਹੜਾ ਚੱਲਦਾ ਨਾ, ਇਹ ਦੁਨੀਆ ਜਾ ਹੀ ਰਹੀ ਆ, ਬਹੁਤ ਦ- ਮੌਤਾਂ ਹੋ ਰਹੀਆਂ, ਪਤਾ ਹੀ ਨਹੀਂ ਗੱਭਰੂ ਜਵਾਨ ਵੀਰ ਵੀ ਜਾ ਰਹੇ ਆ, ਭੈਣਾਂ, ਮਾਵਾਂ ਹਨਾ, ਚੰਗੇ ਭਲੇ ਜਿਹੜੇ ਜਿਹੜੇ ਮੰਜਿਆਂ 'ਪਰ ਬੈਠੀਆਂ ਮਾਵਾਂ, ਉਹ ਅੱਜ ਮੰਜਿਆਂ 'ਪਰ ਬੈਠੀਆਂ ਹੀ ਆ, ਉਹਨਾਂ ਨੇ ਆਪਣੇ ਪੁੱਤਾਂ ਦੇ ਸਿਵੇ ਵੀ ਦੇਖੇ ਆ।
ਸਹੀ ਗੱਲ। ਹੂੰ ਕੋਈ ਦੁੱਖ ਹੀ ਨਹੀਂ ਹੈ। ਹੂੰ ਤਾਂ ਹੀ ਕਹਿੰਦੇ ਵੀ ਜਿਹੜਾ ਟਾਈਮ ਹੈਗਾ ਉਹਨੂੰ ਹੱਸ ਹੁੱਸ ਕੇ ਬਿਤਾਓ, ਟੈਨਸ਼ਨਾਂ ਲੈ ਕੇ ਉਹਨੂੰ ਜੇ ਕੱਲ ਨੂੰ ਆਉਣੀ ਆ ਮੌਤ ਤਾਂ ਅੱਜੇ ਲਿਆਓ, ਉਹਦੀ ਕਿਆ ਫਾਇਦਾ।
ਹੈਂ, ਉਹ ਕਿੱਡਾ ਜਾੜਾ ਜਿਗਰਾ ਹੋਊਗਾ। ਹਾਂ, ਕਿਆ ਫਾਇਦਾ।
ਹੂੰ ਮੈਂ ਨਹੀਂ ਲੈਂਦੀ ਟੈਨਸ਼ਨ ਟੂਨਸ਼ਨ, ਛੱਡ।
ਸਹੀ ਗੱਲ ਆ, ਟੈਨਸ਼ਨ ਲੈਣ ਕੇ ਜੀ ਦੇਖੋ ਕੋਈ ਵੀ ਕੰਮ ਆ ਜਾਂ ਸਮਾਂ, ਔਖਾ ਸਮਾਂ ਵੀ ਲੰਘ ਜਾਂਦਾ, ਸੌਖੇ ਦਾ ਦੇਖੋ ਲੰਘਣਾ ਹੀ ਲੰਘਣਾ, ਪਰ ਉਹਨੂੰ ਇੰਨਾ ਦਿਮਾਗ ਤੇ ਲੋਡ ਨਾ ਪਾਓ ਵੀ ਉਹਦਾ ਕੋਈ ਹੱਲ ਨਹੀਂ ਹੋ ਸਕਦਾ।
ਹੂੰ
ਹਰ ਚੀਜ਼ ਦਾ ਹੱਲ ਵੀ ਹੋ ਸਕਦਾ। ਜੇ ਅੱਜ ਰੋਟੀ ਸਾਨੂੰ ਅਚਾਰ ਨਾਲ ਮਿਲੀ ਆ, ਕੱਲ੍ਹ ਨੂੰ ਸਬਜ਼ੀ ਨਾਲ ਵੀ ਮਿਲੂਗੀ, ਪਰ ਸੰਘਰਸ਼ ਨੂੰ ਜਾਰੀ ਰੱਖੋ, ਮਿਹਨਤ ਕਰਦੇ ਰਹੋ, ਫਲ ਪਰਮਾਤਮਾ ਆਪੇ ਦਿੰਦਾ।
ਹੂੰ ਨਾਲ ਆਪੇ ਖੜਦਾ, ਜਿਹੜਾ ਵਕਤ ਪਾਉਣੇ ਵਾਲਾ ਕਢਾਉਂਦਾ ਵੀ ਉਹੀ ਆ।
ਚਲੋ ਤੇ ਹੁਣ
ਮਾੜੇ ਯਾਰ ਚੰਗੇ ਵਕਤ 'ਚ ਸਭ ਤੇ ਉਹਨੇ ਕਢਾਉਣਾ, ਜਾਂ ਉਹਨੇ ਪਾਇਆ ਉਹਨੂੰ ਫਿਕਰ ਆਈ, ਆਪਾਂ ਨੂੰ ਕਾਹਦਾ ਫਿਕਰ ਆ।
ਠੀਕ ਹੈ, ਤੇ ਹੁਣ ਮੈਂ ਬੀਬੀ ਕੋਲ ਗਿਆ ਤਾਂ ਘਰ, ਤੇ ਬੀਬੀ ਮੈਨੂੰ ਇੱਕ ਗੱਲ ਪੁੱਛਦੇ, ਕਹਿੰਦੀ ਹੁਣ ਰੋਟੀ ਨੂੰ ਕਦ ਬੁਲਾਉਣਾ ਲੱਡੂ ਉਹਨਾਂ ਨੂੰ?
ਹੂੰ ਹਜੇ ਤਾਂ ਨਹੀਂ ਬੁਲਾਉਣਾ ਹੈਗਾ, ਗਰਮੀ ਮਨਿੰਦਰ ਡੈਡੀ ਕ ਬਹੁਤ ਆ।
ਕਾਹਤੇ? ਗਰਮੀ ਜ਼ਿਆਦਾ ਹੈ। ਹਾਂ,
ਹਾਂ ਹਜੇ ਨਹੀਂ ਬੁਲਾਉਣਾ, ਠਹਿਰ ਕੇ ਬੁਲਾਉਂਗੇ।
ਇਹਨੇ ਬੁਲਾਉਣੇ ਆ ਜੀ, ਮੈਨੂੰ ਲੱਗਦਾ ਠੰਡ ਚ ਆਉਣਾ।
ਆਹੋ ਠੰਡ 'ਚ ਬੁਲਾ ਲੂੰਗੇ, ਕਿਹੜਾ ਕਿਤੇ ਜਾਣਾ ਉਹਨਾਂ ਨੇ ਆਪਣੇ ਕੋਈ।
ਫਿਰ ਜਦ ਤੱਕ ਇਹ ਪੁਰਾਣੇ ਹੋਏ ਨੇ ਫਿਰ ਆਪਾਂ ਨੂੰ ਅਹ,
ਕੋਈ ਨਾ ਕੋਈ ਨਾ ਕੋਈ ਨਾ, ਜਿੰਨਾ ਚਿਰ ਆਪਣੇ ਘਰ ਪਹਿਲੀ ਵਾਰ ਨਹੀਂ ਆਉਂਦੇ ਹਜੇ ਨਵੇਂ ਹੀ ਨੇ।
ਨਾ ਹੀ ਨਾ ਆਪਾਂ ਨਹੀਂ ਫਿਰ ਸਮਾਂ ਇਹ ਸਾਡੇ ਸਾਡੇ ਸਵਾ ਮਹੀਨੇ ਦੇ ਬਾਅਦ ਜੇ ਕੋਈ ਆਉਂਦਾ, ਅਸੀਂ ਰੋਟੀ ਪਾਣੀ ਨੂੰ ਖਿਲਾਉਂਦੇ ਨਹੀਂ ਹੈਗੇ।
ਕੋਈ ਨਾ, ਪੁਰਾਣੇ ਕਿਹੜਾ ਬਾਹਰ ਕੱਢ ਦੇਣੇ ਆ। ਕੋਈ ਨਾ ਕੋਈ ਨਾ, ਮੇਰੇ ਵਾਸਤੇ ਤਾਂ ਹਮੇਸ਼ਾ ਨਵੇਂ ਹੀ ਰਹਿਣੇ ਨੇ।
ਚੱਲ ਨਵੇਂ ਤਾਂ ਦੇਖ ਹਰੇਕ ਵਾਸਤੇ ਭੈਣ ਭਾਈ ਤਾਂ ਹੁੰਦੇ ਹੀ ਆ, ਪਰ ਲੇਕਿਨ ਜਿਹੜੀ ਹੁਣ ਖੁਸ਼ੀ ਆ, ਹਾਂ ਖੁਸ਼ੀ ਜਿਹੜੀ ਹੁਣ ਰਹਿਣੀ ਆ ਉਹ ਰਹਿਣੀ ਆ, ਬਾਅਦ ਚ ਨਹੀਂ ਵੀ ਕਹਿਣਾ ਚੱਲ ਲੱਡੂ ਵੀ ਹੋਈ ਆ, ਨਵੀਂ ਵੀ ਹੋਈ ਆ, ਕਿਆ ਏ।
ਹਾਂ ਨਹੀਂ ਜਿਵੇਂ ਤੁਸੀਂ ਕਿਹਾ ਵੀ ਸਾਡੇ ਸਵਾ ਮਹੀਨੇ ਦੇ ਬਾਅਦ ਰਿਵਾਜ, ਮੈਂ ਉਹ ਗੱਲ ਵੀ ਭੈਣ ਭਾਈ ਹਮੇਸ਼ਾ। ਕੋਈ ਨੀ ਕੋਈ ਨੀ ਬੋਲੇ। ਨਹੀਂ ਨਹੀਂ ਐ ਥੋੜੀ
ਹਾਂ
ਉਹਨਾਂ ਦਾ ਦੇਖ ਭੈਣ, ਉਹਨਾਂ ਨੇ ਉੱਧਰ ਤੁਹਾਨੂੰ ਦੱਸਿਆ ਜਨਮ ਦਿਨ ਤੇ ਬੁਲਾਇਆ ਸੀ, ਥੋੜਾ ਤੁਹਾਨੂੰ ਵੀ ਪਤਾ ਵੀ ਉੱਧਰ ਕਰਕੇ ਕੰਮ ਜਿਹਾ ਹਜੇ ਉਲਝਿਆ ਹੋਇਆ ਉਹਨਾਂ ਦਾ ਹਨਾ, ਬੇਮਜਬੂਰੀਆਂ ਹੋ ਜਾਂਦੀਆਂ ਬੰਦੇ ਦੀਆਂ, ਬੰਦਾ ਨਹੀਂ ਦੱਸ ਸਕਦਾ ਹਨਾ, ਵੀ ਸਭ ਕੁਝ ਦੇਖ ਕੇ ਚੱਲਣਾ ਪੈਂਦਾ।
ਚਲੋ ਕੋਈ ਗੱਲ ਨਹੀਂ, ਮਜਬੂਰੀਆਂ
ਹੁਣ ਕੱਲਾ ਜਾਣਾ, ਸਭ ਪਾਸੇ ਦੇਖਣਾ ਉਹਨੇ, ਹੁਣ ਆਪਾਂ ਤਾਂ ਸਾਰੇ ਇਕੱਲੇ ਇਕੱਲੇ ਆਪਣੀ ਆਪਣੀ ਮਾਰੀ ਜਾਂਦੇ, ਆਪਣੇ ਘਰ ਬੈਠੇ ਆ, ਸਿਰਫ ਆਪਾਂ ਨੇ ਬੁਲਾਉਣਾ ਹੈ, ਗਾਹਾਂ ਜਿਹਨੇ ਆਉਣਾ ਉਹਨੇ ਵੀ ਸਭ ਕੁਝ ਦੇਖ ਕੇ ਆਉਣਾ।
ਹੂੰ ਬੁਲਾਉਣਾ। ਹਾਂ ਦੇਖੋ ਜੀ, ਇਹ ਨਾ ਬੁਲਾਉਣਾ ਇਹ ਮਤਲਬ ਇਹ ਨਹੀਂ ਵੀ ਅਸੀਂ ਰੋਟੀ ਪਾਣੀ ਕਰਨਾ ਜੀ, ਅਸੀਂ ਮੰਗਦੇ ਤਾਂ ਕੁਛ ਵੀ ਨਹੀਂ, ਪਰ ਉਹਨੇ ਸੋਚ ਕੇ ਆਉਣਾ ਵੀ ਹਾਂ ਵੀ ਮੈਂ ਜਾਣਾ ਆ।
ਹਾਂ ਹਾਂ ਪਹਿਲੀ ਵਾਰ ਹੁਣ ਮਤਲਬ ਚੱਲ ਊਂ ਭਾ ਬੇਸ਼ੱਕ ਚ ਆਈ ਜਾਵੇ ਉਹ, ਜਿਹੜਾ ਹੁਣ ਉਹਨੇ ਆਪਣੀ ਵਹੁਟੀ ਨਾਲ ਆਉਣਾ ਪਹਿਲੀ ਵਾਰ, ਉਹਦੇ ਵਿੱਚ ਬਹੁਤ ਬੰਦਾ ਕਹਿੰਦੇ ਜ਼ਿੰਮੇਵਾਰੀਆਂ 'ਚ ਫਸ ਕੇ ਔਰ ਕਬੀਲਦਾਰ 'ਚ ਬਣ ਜਾਂਦਾ ਹੈ ਤੇ ਜ਼ਿੰਮੇਵਾਰੀਆਂ ਪੈ ਜਾਂਦੀਆਂ ਨੇ ਹੋਰ, ਉਹ ਸਭ ਕੁਝ ਅਗਲੇ ਨੇ ਹੁਣ ਗਾਹਾਂ ਗਾਹਾਂ ਉਹਨੂੰ ਪਤਾ ਲੱਗਣਾ ਵੀ ਜ਼ਿੰਦਗੀ ਹੁਣ ਸ਼ੁਰੂ ਹੋ ਗਈ ਵੀ ਕਿੱਦਾਂ ਮੈਂ ਗਾਂ, ਕਿਉਂਕਿ ਆਪਾਂ ਤਾਂ ਫੋਨ ਕਰ ਦੇਣਾ ਭਾਈ ਸਵੇਰੇ ਆ ਜਾਓ ਚਾਹ ਪਾਣੀ ਕਰਨਾ ਸੀ, ਜਿਹਨੇ ਆਉਣਾ ਹੈ ਉਹਨੇ ਆਪਣੀ ਜੇਬ ਵੀ ਦੇਖਣੀ ਹੈ, ਸਭ ਕੁਝ ਦੇਖ ਕੇ ਚੱਲਣਾ ਪੈਣਾ ਹਨਾ।
ਫਰਕ ਆ। ਕਬੀਲਦਾਰ ਬਣ ਗਿਆ। ਹਾਂ, ਚਾਹ ਪਾਣੀ ਕਰਨਾ ਬਸ, ਹਾਂ। ਸਹੀ ਗੱਲ ਆ ਜੀ। ਚਲੋ।
ਚੱਲ ਕੋਈ ਲੈਣ ਦੇਣ ਦਾ ਵੀ ਭੁੱਖਾ ਨਹੀਂ ਹੁੰਦਾ ਵੀ ਮਤਲਬ ਜਿਹੜਾ ਹੁਣ ਰੀਤੀ ਰਿਵਾਜ ਚੱਲਦੇ ਆਏ ਨੇ।
ਹੂੰ। ਤੇ ਰੱਖੜੀਆਂ ਦਾ ਵੀ ਤਿਉਹਾਰ ਆ ਰਿਹਾ ਨਾ, ਇੱਕ ਮਹੀਨਾ ਰਹਿ ਗਿਆ।
ਆਹ ਪੂਰਨਮਾਸ਼ੀ ਤੋਂ ਕਹਿੰਦੇ ਵੀ ਇੱਕ ਮਹੀਨਾ ਰਹਿ ਜਾਣਾ,
ਆ ਆ ਪੂਰਨਮਾਸ਼ੀ ਤੋਂ ਇੱਕ ਮਹੀਨਾ ਰਹਿ ਜਾਣਾ।
ਇੱਕ ਮਹੀਨਾ
ਤੇ ਮੰਨ ਲੈ ਜੇ ਆਪਾਂ ਨੇ ਰੱਖੜੀ ਤੋਂ ਪਹਿਲਾਂ ਪਹਿਲਾਂ ਨਾ ਬੁਲਾਏ, ਫਿਰ ਤੂੰ ਵੀ ਜਾ ਸਕਦੀ, ਫਿਰ ਤਾਂ ਵੀ ਤੂੰ ਜਾ ਸਕਦੀ।
ਕਾਹ ਤੇ
ਉਹ ਮੜੇ ਜਾਓ, ਅੰਕਲ ਨੇ ਆਏ ਹੋਏ ਆ ਮਸ਼ਕਾਂ ਨਾ ਨਾ ਉਹ ਕਹਿੰਦੇ ਉਹ ਜਿੱਥੇ ਆਪਣੀ ਮੂਰਤੀ ਬਣੀ ਹੋਈ, ਕਹਿੰਦੇ ਕਿੱਡੀ ਬਣੀ ਹੋਈ ਆ।
ਕੋਈ ਗੱਲ ਨਹੀਂ। ਇਹ ਕਾ ਫੌਜੀ ਹੈ ਜੀ।
ਜੋ ਕਰਕੇ
ਅੱਛਾ, ਫਿਰ ਵੀ ਤੂੰ ਜਾ ਸਕਦੀ ਆ।
ਉਹ ਮੇਰੇ ਜਾਣ ਨਾਲ ਤਾਂ ਕੋਈ ਚੱਕਰ ਨਹੀਂ, ਮੈਂ ਤਾਂ ਜਾ ਹੀ ਸਕਦੀ ਹਾਂ। ਮੇਰੇ ਮੇਰੇ ਜਾਣ ਨਾਲ ਕਿ ਮੈਨੂੰ ਕਿਤੇ ਉਹਨਾਂ ਨੇ ਚਾਹ ਕਰ ਉਹ ਆਜ ਮੈਂ ਮੈਂ ਤਾਂ ਜਿੰਨੇ ਮਰਜ਼ੀ ਗੇੜੇ ਲਾ, ਮੇਰਾ ਤਾਂ ਕੋਈ ਚੱਕਰ ਹੀ ਨਹੀਂ।
ਕਾਹਤੇ? ਹੁਣ ਤਾਂ ਤੂੰ ਇੱਥੇ ਆ ਗਈ। ਏ ਤੂੰ ਬਹਿ ਜਾ ਆਰਾਮ ਨਾਲ।
ਹਾਂ, ਮੇਰਾ ਤਾਂ ਕੋਈ ਚੱਕਰ ਨਹੀਂ, ਮੈਨੂੰ ਚਾਹ ਮੈਨੂੰ ਚਾਹ ਕਰਨੀ ਤੁਸੀਂ ਨੇ ਫਿਰ ਤਾਂ ਮੇਰੇ ਦੁਬਾਰਾ ਆ ਜਾਊਗੀ।
ਮੈਂ ਜਾ ਕਾਹਤੇ ਕਰੂੰਗਾ?
ਵੀ ਚਰਨਜੀਤ ਵੀ ਲੈ ਕੇ ਆਉਣੇ
ਐ ਐ ਕਹਿ ਵੀ ਭਾਈ, ਐ ਕਹਿ ਵੀ ਆਪਣੇ ਸਹੁਰੇ, ਤੁਹਾਡੇ ਸਹੁਰੇ ਤੂੰ ਚਾਹ ਦੁਬਾਰਾ ਕਰਨੀ ਆ, ਫਿਰ ਤਾਂ ਮੈਂ ਕਹਾਂ ਹਾਂ ਹਾਂ ਹਾਂ।
ਨਾ, ਅਸੀਂ ਵੀ ਕਰ ਦੇਣੇ।
ਦਾ ਅਸੀਂ ਅੱਛਾ ਪੇਕੇ ਪੇਕੇ ਵਾਲੇ ਕਰ ਦਿੰਦੇ ਕਿ ਸਹੁਰੇ ਕਰ ਦਿੰਦੇ ਚਾਹ?
ਹੁਣ ਤੋਂ ਸਾਰੀਆਂ ਭੈਣਾਂ ਨੇ, ਸਭ ਰਿਸ਼ਤੇਦਾਰਾਂ ਨੇ, ਉਹਨਾਂ ਨੂੰ ਉਹਨੂੰ ਕਰਨੇ ਨਵੇਂ ਮਹਿਮਾਨ।
ਇਹ ਮੈਂ ਤੈਨੂੰ ਪੁੱਛਦਾ, ਪਹਿਲਾਂ ਮੈਨੂੰ ਕਰੋ ਬਾਈ, ਮੈਂ ਕੁੜੀ ਲੈ ਕੇ ਜਾ ਰਹੀ ਆ।
ਚੱਲ ਤੁਹਾਨੂੰ ਤੁਹਾਨੂੰ ਵੀ ਕਰ ਦੂੰਗੇ, ਤੁਸੀਂ ਸਿੱਟੇ ਹੋਏ ਆ।
ਮੈਂ ਕੁੜੀ ਲੈ ਕੇ ਜਾ ਰਹੀ ਆ ਬਾਈ, ਪਹਿਲਾਂ ਚਾਹ ਮੈਨੂੰ ਕਰੋ।
ਕੋਈ ਨਾ ਕੋਈ ਨਾ, ਚਾਹ ਦੇ ਕੇ ਚਾਹ ਪਿਲਾ ਕੇ ਹੀ ਤੋਰੇ ਦੀ, ਕਿਤੇ ਬਿਨਾਂ ਚਾਹ ਤੋਂ ਤੁਰ ਪਏ। ਦੁੱਧ ਪਿਲਾਉਂਦੇ ਸਮਾਂ ਕਿ ਉਦਣ ਦਾ ਜਮਾਈਆਂ ਨੂੰ।
ਹਾਂ ਬਹੁਤ, ਚਲੋ ਉਹ ਸਮਾਂ ਲੰਘ ਗਿਆ ਜੀ ਜਿਹੜਾ।
ਹਾਂ, ਸਮੇਂ ਸਮੇਂ ਦੇ ਨਾਲ ਟਾਈਮ, ਜਿੱਦਾਂ ਦਾ ਤੁਸੀਂ ਟਾਈਮ ਦਿੱਤਾ ਉਦਾਂ ਦਾ ਤੁਹਾਨੂੰ ਭੁਗਤਾ ਹੋ ਗਿਆ ਵੀ ਭਾਈ ਭੁਗਤਾਤਾ ਹਨਾ।
ਹਾਂ ਅੱਛਾ, ਟਾਈਮ ਟਾਈਮ ਦੀ ਗੱਲ ਆ ਜੀ, ਸਵੇਰੇ ਗਏ ਤੇ
ਟਾਈਮ ਟਾਈਮ ਦੀ ਗੱਲ ਹੈ। ਬਹੁਤ ਵਧੀਆ। ਦੇਖ ਮੇਰੇ ਭਾਈ ਦਾ ਵੀ ਝੱਟ ਪੱਟ, ਮੇਰਾ ਵੀ ਝੱਟ ਪੱਟ, ਸਾਡੇ ਦੋਨੋਂ ਭੈਣ ਭਾਈਆਂ ਦਾ ਝੱਟ ਪੱਟ ਹੀ ਹੋਇਆ, ਪਤਾ ਵੀ ਨਹੀਂ ਲੱਗਿਆ।
ਹੂੰ ਉਹ ਨਾ ਖਰਚੇ ਕਰੀਏ ਨਾ ਕਰਵਾਈਏ, ਪਰਮਾਤਮਾ ਇਦਾਂ ਹੀ ਸਭ ਦੇ ਵਿਆਹ ਹੁੰਦੇ ਰਹਿਣ।
ਬਹੁਤ ਵਧੀਆ ਮਨਿੰਦਰ ਨੇ।
ਅੰਕਲ ਆਣੇ ਆਏ ਆ ਮੜੇ।
ਠੀਕ ਆ ਜੀ, ਹੁਣ ਸਾਨੂੰ ਦੇ ਦਿਓ ਆਗਿਆ ਜੀ। ਸਾਡੀ ਵੀਡੀਓ ਨੂੰ ਪਹਿਲ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਦੁੱਧ ਨਹੀਂ ਹੈਗਾ।
ਅਗਰ ਜੇ ਸਾਤੋਂ ਕੁਝ ਗਲਤੀਆਂ ਹੁੰਦੀਆਂ ਕਹਿਣ ਦੇ ਸਮੇਂ ਤਾਂ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਆ ਕਰੋ। ਤੇ ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ। ਤੇ ਠੀਕ ਹੈ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।